ਹਾਂਜੀ ਦੋਸਤੋ, ਰਾਮਬਾਣ ਇੱਕ ਹੀ ਨੁਸਖਾ ਦੱਸੂੰਗੀ ਤੁਹਾਨੂੰ, ਜਿਹੜਾ ਕਿ ਇੰਨਾ ਕੁ ਜ਼ਿਆਦਾ ਫਾਇਦੇਮੰਦ ਆ ਨਾ ਤੁਹਾਡੇ ਮੂੰਹ ਲਈ ਕਿ ਤੁਸੀਂ ਸੋਚ ਵੀ ਨਹੀਂ ਸਕਦੇਗੇ। ਖਰਚਾ ਸਿਰਫ ਕਹਿ ਲਓ ਕਿ ਦਸ ਰੁਪਈਏ ਹੀ ਆਵੇਗਾ। ਹਾਂਜੀ, ਦਸ ਰੁਪਏ ਦੇ ਵਿੱਚ ਅਗਰ ਤੁਸੀਂ ਆਪਣੇ ਰੰਗ ਨੂੰ ਗੋਰਾ ਕਰਨਾ ਚਾਹੁੰਦੇ ਹੋ, ਜਾਂ ਤੁਹਾਡੇ ਮੂੰਹ ਤੇ ਛਾਈਆਂ ਪੈ ਗਈਆਂ ਵਾ, ਜਾਂ ਫਿਰ ਡਾਰਕ ਸਪੌਟਸ ਹੋ ਗਏ ਆ, ਅੱਖਾਂ ਦੇ ਆਲੇ ਦੁਆਲੇ ਅਗਰ ਤੁਹਾਡੇ ਕਾਲੇ ਘੇਰੇ ਪੈ ਗਏ ਆ, ਜਾਂ ਕਿਸੇ ਤਰ੍ਹਾਂ ਦੇ ਵੀ ਕਹਿ ਲਓ ਕਿ ਧੁੱਪ ਦੀ ਵਜ੍ਹਾ ਕਰਕੇ ਤੁਹਾਡਾ ਮੂੰਹ ਦੇ ਉੱਪਰ ਡਲਨੈਸ ਹੋ ਗਈ ਆ, ਤਾਂ ਕਹਿ ਲਓ ਕਿ ਰਾਮਬਾਣ ਇਲਾਜ ਆ। ਤੁਸੀਂ ਕੀ ਕਰਨਾ ਹੈ, ਦਸ ਰੁਪਈਏ ਦਾ ਇੱਕ ਜਾਇਫਲ ਲੈ ਕੇ ਆਉਣਾ ਵਾ ਮਾਰਕੀਟ ਤੋਂ ਜਾ ਕੇ। ਉਹਨੂੰ ਤੁਸੀਂ ਘਰੇ ਲਿਆ ਕੇ ਚੰਗੀ ਤਰ੍ਹਾਂ ਕੱਚੇ ਦੁੱਧ ਦੇ ਵਿੱਚ ਰਗੜਨਾ ਆ। ਇੱਕ ਚਮਚ ਤੁਸੀਂ ਲੈਣਾ ਵਾ ਕੱਚਾ ਦੁੱਧ ਤੇ ਜਾਇਫਲ ਨੂੰ ਉਸੇ ਦੁੱਧ ਦੇ ਵਿੱਚ ਰਗੜਨਾ ਵਾ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਚੱਲ ਰਿਹਾ ਵਾ। ਇਹਨੂੰ ਚੰਗੀ ਤਰ੍ਹਾਂ ਰਗੜਨ ਤੋਂ ਬਾਅਦ ਤੁਸੀਂ ਆਪਣੇ ਮੂੰਹ ਤੇ ਪੂਰੀ ਸਕਿਨ ਦੇ ਉੱਪਰ ਉਹਨੂੰ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਆ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਪੰਦਰਾਂ ਦਿਨ ਤੱਕ ਲਗਾਤਾਰ ਕਰਨਾ ਹੈ ਤੇ ਪੰਦਰਾਂ ਦਿਨ ਦੇ ਵਿੱਚ ਰਿਜ਼ਲਟ ਤੁਸੀਂ ਦੇਖੋਗੇ ਵੀ ਅਜਿਹਾ ਰਿਜ਼ਲਟ ਆਊਗਾ ਕਿ ਕਿਸੇ ਦਵਾਈ ਨੇ ਵੀ ਇੰਨਾ ਤੁਹਾਡਾ ਰਿਜ਼ਲਟ ਨਹੀਂ ਲਿਆਂਦਾ ਹੋਣਾ, ਜਿੰਨਾ ਕਿ ਦਸ ਰੁਪਈਏ ਦਾ ਇਹ ਕਹਿ ਲਓ ਕਿ ਜਾਇਫਲ ਤੁਹਾਡਾ ਕੰਮ ਕਰੇਗਾ। ਸੋ ਵੀਡੀਓ ਕਿੱਦਾਂ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਜੀ। ਹੁਣ ਮੈਂ ਚੱਲਦੀ ਹਾਂ ਜੀ, ਸਤਿ ਸ਼੍ਰੀ ਅਕਾਲ।